ਇਹ ਵੀਡੀਓ ਬੜੇ ਧਿਆਨ ਨਾਲ ਦੇਖਣ ਵਾਲੀ ਹੈ। ਪਰਿਵਾਰਕ ਲੈਗੇਸੀ ਲੈ ਕੇ ਕਿਵੇਂ ਇੱਕ ਮੁੰਡਾ ਆਸਟ੍ਰੇਲੀਆ ਦੇ ਵਿੱਚ ਕੰਮ ਕਰ ਰਿਹਾ ਹੈ, ਇਹ ਸਮਝਣ ਵਾਲੀ ਗੱਲ ਹੈ। ਟਾਰਨੇਟ ਦੇ ਵਿੱਚ ਨੌਜਵਾਨ ਦਾ ਨਾਂ ਹੈਗਾ ਜਗਦੀਪ ਸਿੰਘ। ਪਿਛਲਾ ਪਿੰਡ ਹੈਗਾ ਮਹਿਲ ਕਲਾਂ, ਜਿਹੜਾ ਕਿ ਬਰਨਾਲੇ ਜ਼ਿਲ੍ਹੇ ਦੇ ਵਿੱਚ ਪੈਂਦਾ। ਇਸ ਨੌਜਵਾਨ ਹੋਰਾਂ ਦੇ ਦਾਦਾ ਜੀ ਹੋਰਾਂ ਨੇ ਪਿੰਡ ਦੇ ਵਿੱਚ ਲਾਇਬ੍ਰੇਰੀ ਸਥਾਪਿਤ ਕੀਤੀ ਸੀ। 70 ਸਾਲਾਂ ਤੋਂ ਬਾਅਦ ਉਹਨਾਂ ਦੇ ਤਾਇਆ ਜੀ ਨੇ ਕਿਤਾਬ ਘਰ ਚਲਾਇਆ, ਲੈਨਨ ਕਿਤਾਬ ਘਰ ਚਲਾਇਆ, ਜਿਹਦੀ ਪੰਜਾਬ ਭਰ ਦੀਆਂ ਸਟਾਲਾਂ ਦੇ ਉੱਤੇ ਜਾ ਕੇ ਉਹਨਾਂ ਨੇ ਕਿਤਾਬਾਂ ਵੇਚੀਆਂ। ਤੇ ਇਹਨੇ ਵੀ ਨਾਲ ਦੀ ਨਾਲ ਵੀ ਮੈਂ ਵੀ ਉਹੀ ਪਰੰਪਰਾ ਚਲਾਉਣੀ ਹੈ, ਇੱਥੇ ਲੋਕਾਂ ਨੂੰ ਕਿਤਾਬਾਂ ਦੇ ਨਾਲ ਜੋੜਨਾ ਹੈਗਾ। ਤਾਂ ਮੈਨੂੰ ਲੱਗਦਾ ਕਿ YouTube ਤੋਂ ਨਹੀਂ ਮਿਲਣਾ ਤੁਹਾਨੂੰ, ਸੋਸ਼ਲ ਮੀਡੀਆ ਤੋਂ ਨਹੀਂ ਮਿਲਣਾ ਤੁਹਾਨੂੰ, ਟਰੋਲਿੰਗ ਤੋਂ ਨਹੀਂ ਮਿਲਣਾ, ਤੇ ਤੁਸੀਂ ਆਪਣੇ ਘਰ ਦੇ ਵਿੱਚ ਜੇ ਕਿਤਾਬ ਲਿਆਓਗੇ ਤਾਂ ਤੁਹਾਨੂੰ ਪਤਾ ਪੰਜਾਬ ਦਾ ਇਤਿਹਾਸ ਪਤਾ ਲੱਗੂਗਾ। Sea7 Australia ਨਾਲ ਸਾਂਝ ਪਾ ਰਹੇ ਤਮਾਮ ਦਰਸ਼ਕਾਂ ਦਾ ਮੈਂ tarandeep bilaspur ਸਵਾਗਤ ਕਰਦਾ। ਇਹ ਵੀਡੀਓ ਬੜੇ ਧਿਆਨ ਨਾਲ ਦੇਖਣ ਵਾਲੀ ਹੈ। ਇਹ ਦੇਖਣ ਵਾਲੀ ਇਸ ਕਰਕੇ ਹੈ ਕਿ ਆਪਾਂ ਕਈ ਵਾਰੀ ਬਾਪੂ ਹੋਰਾਂ ਨੂੰ, ਦਾਦੇ ਹੋਰਾਂ ਨੂੰ ਆਪਾਂ ਰੱਦ ਦਿੰਦੇ ਹਾਂ, ਪਰ ਇੱਥੇ ਪਰਿਵਾਰਕ ਲੈਗੇਸੀ ਲੈ ਕੇ ਕਿਵੇਂ ਇੱਕ ਮੁੰਡਾ ਆਸਟ੍ਰੇਲੀਆ ਦੇ ਵਿੱਚ ਕੰਮ ਕਰ ਰਿਹਾ ਹੈ, ਇਹ ਸਮਝਣ ਵਾਲੀ ਗੱਲ ਹੈਗੀ ਕਿ ਪਰਿਵਾਰਕ ਲੈਗੇਸੀ ਦੀ, ਪਰਿਵਾਰਕ ਮਾਨਤਾਵਾਂ ਦੀ ਬਹੁਤ ਵੱਡੀ ਇੰਪੋਰਟੈਂਸ ਹੁੰਦੀ ਹੈ। ਆਪਾਂ ਆਏ ਹਾਂ ਟਾਰਨੇਟ ਦੇ ਵਿੱਚ। ਟਾਰਨੇਟ ਦੇ ਵਿੱਚ ਨੌਜਵਾਨ ਦਾ ਨਾਂ ਹੈਗਾ ਜਗਦੀਪ ਸਿੰਘ। ਪਿਛਲਾ ਪਿੰਡ ਹੈਗਾ ਮਹਿਲ ਕਲਾਂ, ਜਿਹੜਾ ਕਿ ਬਰਨਾਲੇ ਜ਼ਿਲ੍ਹੇ ਦੇ ਵਿੱਚ ਪੈਂਦਾ। ਤੇ ਇਸ ਨੌਜਵਾਨ ਹੋਰਾਂ ਦੇ ਦਾਦਾ ਜੀ ਹੋਰਾਂ ਨੇ ਪਿੰਡ ਦੇ ਵਿੱਚ ਲਾਇਬ੍ਰੇਰੀ ਸਥਾਪਿਤ ਕੀਤੀ ਸੀ 1950 ਦੇ ਨੇੜੇ ਤੇੜੇ, ਯਾਨੀ ਕਿ ਸਾਲ ਹੋ ਗਏ 70। 70 ਸਾਲਾਂ ਤੋਂ ਬਾਅਦ ਉਹਨਾਂ ਦੇ ਤਾਇਆ ਜੀ ਨੇ ਕਿਤਾਬ ਘਰ ਚਲਾਇਆ, ਲੈਨਨ ਕਿਤਾਬ ਘਰ ਚਲਾਇਆ, ਜਿਹਦੀ ਪੰਜਾਬ ਭਰ ਦੀਆਂ ਸਟਾਲਾਂ ਦੇ ਉੱਤੇ ਜਾ ਕੇ ਉਹਨਾਂ ਨੇ ਕਿਤਾਬਾਂ ਵੇਚੀਆਂ। ਤੇ ਇਹ ਨੌਜਵਾਨ ਜਗਦੀਪ 4 ਸਾਲ ਪਹਿਲਾਂ ਆਸਟ੍ਰੇਲੀਆ ਆਇਆ। 4 ਸਾਲ ਪਹਿਲਾਂ ਆਸਟ੍ਰੇਲੀਆ ਆਇਆ ਤੇ ਜਦੋਂ ਹੁਣ ਸੈੱਟ ਹੋਇਆ ਤੇ ਇਹਨੇ ਵੀ ਨਾਲ ਦੀ ਨਾਲ ਵੀ ਮੈਂ ਵੀ ਉਹੀ ਪਰੰਪਰਾ ਚਲਾਉਣੀ ਹੈ, ਇੱਥੇ ਲੋਕਾਂ ਨੂੰ ਕਿਤਾਬਾਂ ਦੇ ਨਾਲ ਜੋੜਨਾ ਹੈਗਾ। ਤੇ ਉਹਨਾਂ ਨੇ ਇੱਥੇ ਕਿਤਾਬਾਂ ਦੀ ਆਪਣਾ ਜਿਹੜਾ ਕਹਿ ਸਕਦੇ ਕਿ ਵਿਤਰਨ, ਇਹਨਾਂ ਨੂੰ ਵੇਚਣਾ, ਇਹਨਾਂ ਨੂੰ ਲੋਕਾਂ 'ਚ ਵੰਡਣਾ ਇੱਥੇ ਸ਼ੁਰੂ ਕਰ ਦਿੱਤਾ। ਆਪਾਂ ਉਹਨਾਂ ਦੇ ਘਰੇ ਆਏ ਹਾਂ ਵੀ ਇਹੋ ਜਿਹੇ ਉਪਰਾਲੇ ਦਿਖਾਉਣੇ ਚਾਹੀਦੇ ਵੀ 70 ਸਾਲ ਤੋਂ ਲੈਗੇਸੀ ਕਿਵੇਂ ਕਰਦੀ ਆ। ਆਓ ਦਿਖਾਉਣੇ ਆ ਉਹਨਾਂ ਦਾ ਇੱਥੇ ਵਾਲਾ ਕਿਤਾਬ ਘਰ, ਜਿਹਦਾ ਨਾਂ ਰੱਖਿਆ ਪੰਜਾਬ ਕਿਤਾਬ ਘਰ। ਸੋ ਆਓ ਦੇਖਦੇ ਹਾਂ ਪੰਜਾਬ ਕਿਤਾਬ ਘਰ ਜੀ। ਆਪਾਂ ਆ ਗਏ ਹਾਂ ਮਹਿਲ ਕਲਾਂ ਤੋਂ ਮੈਲਬਰਨ ਤੇ ਇੱਥੇ ਜਗਦੀਪ ਹੋਰੀ ਸਾਡੇ ਨਾਲ ਨੇ। ਟਹਿਣਾ ਸਾਹਿਬ, ਥੋੜ੍ਹਾ ਜਿਹਾ ਕਿਤਾਬਾਂ ਵੱਲ ਪਹਿਲਾਂ ਸਾਡੇ ਦਰਸ਼ਕਾਂ ਨੂੰ ਜ਼ਰੂਰ ਦਿਖਾ ਦਿਓ। ਤੇ ਇਹਨੇ ਜਗਦੀਪ ਸਿੰਘ ਹੋਰਾਂ ਨਾਲ ਆਪਾਂ ਕਰਦੇ ਹਾਂ ਗੱਲਬਾਤ ਤੇ ਇਹਨਾਂ ਤੋਂ ਜਾਣਦੇ ਹਾਂ ਵੀ ਇਹ ਇਹਨਾਂ ਨੇ ਕਿਉਂ ਸ਼ੁਰੂ ਕੀਤਾ। ਹਾਲਾਂਕਿ ਆਪਾਂ ਗੱਲ ਦੱਸ ਹੀ ਦਿੱਤੀ ਹੈ ਕਿ ਪਰਿਵਾਰਕ ਲੈਗੇਸੀ ਦੀ ਇੰਪੋਰਟੈਂਸ ਕਿੰਨੀ ਹੁੰਦੀ ਹੈਗੀ, ਉਸ ਇੰਪੋਰਟੈਂਸ ਬਾਰੇ ਵੀ ਆਪਾਂ ਗੱਲਬਾਤ ਕਰਦੇ ਹਾਂ। ਸੋ ਜਗਦੀਪ ਸਿੰਘ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ sea7 Australia ਦੇ ਇਸ ਮੰਚ ਦੇ ਉੱਤੇ।
ਹਾਂਜੀ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ sea7 Australia ਦੀ ਸਾਰੀ ਟੀਮ ਦਾ, ਜੋ ਸਾਡੇ ਨਿੱਕੇ ਜਿਹੇ ਸੱਦੇ 'ਤੇ ਇੱਥੇ ਪਹੁੰਚੇ ਆ, ਸਾਡੇ ਕਿਤਾਬ ਘਰ 'ਚ ਆਏ ਨੇ।
ਜੀ
ਅਤੇ ਇਹ ਕਿਤਾਬ ਘਰ ਦਾ ਆਈਡੀਆ, ਜਿਵੇਂ ਤੁਸੀਂ ਦੱਸਿਆ ਹੀ ਆ, ਸਾਡੇ ਦਾਦਾ ਜੀ ਤੋਂ ਸ਼ੁਰੂ ਹੋਇਆ। ਉਹਨਾਂ ਦਾ ਪਹਿਲਾਂ ਉਹ ਗੁਰਬਖਸ਼ ਸਿੰਘ ਪ੍ਰੀਤਲੜੀ ਰਸਾਲਾ ਛਪਦਾ ਹੁੰਦਾ ਸੀ, ਉਹਦੇ ਹਾਂਜੀ, ਪ੍ਰੀਤਲੜੀ ਰਸਾਲਾ ਛਪਦਾ ਸੀ ਅਤੇ ਉਹਦੇ ਪਾਠਕ ਸੀਗੇ ਉਹ।
ਪ੍ਰੀਤਲੜੀ ਰਸਾਲਾ ਛਪਦਾ ਹੈ।
ਅਤੇ ਉਹ ਤੋਂ ਗਾਹਾਂ ਦੀ ਗਾਹਾਂ ਫਿਰ ਸਾਡੇ ਤਾਇਆ ਜੀ, ਉਹਨਾਂ ਨੇ ਫਿਰ ਉਹਨੂੰ ਅੱਗੇ ਵਧਾਉਂਦੇ ਹੋਏ
ਉਹਨਾਂ ਨੇ ਤਾਂ ਲੱਖਾਂ ਹੀ ਕਿਤਾਬਾਂ ਪੰਜਾਬ 'ਚ ਵੇਚਤੀਆਂ ਤੇ ਬਹੁਤ ਸਾਰੇ ਮਾਲਵੇ ਦੇ ਜਿਹੜੇ ਜਿਹੜੇ ਕਿਤਾਬਾਂ ਪੜ੍ਹਨ ਵਾਲੇ ਆ, ਕਾਮਰੇਡ ਪ੍ਰੀਤਮ ਸਿੰਘ ਦਰਦੀ ਨੂੰ ਜਾਣਦੇ ਨੇ, ਜਿਨ੍ਹਾਂ ਨੇ ਕਿ ਮਤਲਬ ਜਿਹੜਾ ਕਹਿ ਸਕਦੇ ਕੋਈ ਸਟਾਲ ਪੰਜਾਬ ਦਾ ਕੋਈ ਮੇਲਾ ਨਹੀਂ ਛੱਡਿਆ ਜਿੱਥੇ ਕਾਮਰੇਡ ਪ੍ਰੀਤਮ ਸਿੰਘ ਹੋਰਾਂ ਦਾ ਸਟਾਲ ਨਹੀਂ ਸੀ ਹੁੰਦਾ। ਤੇ ਜਗਦੀਪ, ਤੁਸੀਂ ਤਾਂ ਕਹਿ ਦਈਏ ਵੀ ਮਤਲਬ ਜਿਹੜਾ ਗੱਲ ਇਹ ਹੈ ਵੀ ਮੈਂ ਲੈਗੇਸੀ ਦੀ ਗੱਲ ਕਰਦਾ, ਇਹ ਮਨ 'ਚ ਕਿਵੇਂ ਆਇਆ ਵੀ ਫੁਰਨਾ ਤੁਸੀਂ ਕੰਮ ਕਰਦੇ ਆ ਐਜ ਏ ਇੱਥੇ ਸਾਰਾ ਕੁਛ, ਆਪਾਂ ਸਾਰੇ ਇੱਥੇ ਕਿਰਤ ਕਮਾਈ ਕਰਦੇ ਆ, ਵੀ ਨਾਲ ਮੈਂ ਆਹੀ ਕੰਮ ਕਰਨਾ?
ਹਾਂਜੀ, ਇੱਥੇ ਚਲੋ ਆਪਾਂ ਦੇਸ਼ਾਂ ਵਿਦੇਸ਼ਾਂ 'ਚ ਆਉਂਦੇ ਹਾਂ ਅਤੇ ਆਪਾਂ ਥੋੜ੍ਹਾ ਜਿਹਾ ਆਪਣਾ ਪੰਜਾਬ ਬਾਰੇ ਮਿਸ ਕਰਦੇ ਹਾਂ, ਜਾਂ ਆਪਣਾ ਜੋ ਇਤਿਹਾਸ ਸੀ ਜਾਂ ਸਾਡੇ ਯੋਧੇ ਸੀਗੇ ਅਤੇ ਉਹਨਾਂ ਨੂੰ ਅਸੀਂ ਮਿਸ ਕਰਦੇ ਹਾਂ। ਕਿਤੇ ਨਾ ਕਿਤੇ ਅਸੀਂ ਉਹ ਚੀਜ਼ ਆਪਣੀ ਅਗਲੀ ਪੀੜ੍ਹੀ 'ਚ ਵੀ ਅਸੀਂ ਪਾਸ ਕਰਨਾ ਚਾਹੁੰਦੇ ਹਾਂ ਅਤੇ ਉਹਦੇ ਲਈ ਮੈਂ ਕਹਿੰਦਾ ਵੀ ਕਿਤਾਬਾਂ ਤੋਂ ਵਧੀਆ ਕੋਈ ਹੋਰ ਚੀਜ਼ ਨਹੀਂ ਹੋਣੀ। ਅਤੇ
ਇਨਫੋਰਮੇਸ਼ਨ ਦਾ ਜਾਣੀ ਸੋਰਸ ਜਿਹੜਾ ਕਹਦੇ ਕਿਤਾਬਾਂ ਹੀ ਆ, ਹਨਾ?
ਹਾਂਜੀ ਹਾਂ, ਅਤੇ ਬੱਚਿਆਂ ਨੂੰ ਆਪਣੇ ਇਤਿਹਾਸ ਬਾਰੇ ਜਾਂ ਜਾਣੂ ਕਰਵਾਉਣਾ, ਕਿੰਨੇ ਕਿੰਨੇ ਘੋਲ ਲੜੇ ਸਾਡੇ ਯੋਧਿਆਂ ਨੇ, ਅਤੇ ਉਹਨਾਂ ਨੂੰ ਪਾਸ ਕਰਨਾ ਸਾਡੇ ਲਈ ਮੁੱਖ ਮਕਸਦ ਆ ਇਸ ਕਿਤਾਬ ਘਰ ਦਾ। ਅਤੇ ਸਾਡਾ ਮਕਸਦ ਆ ਵੀ ਘਰ ਘਰ ਲਾਇਬ੍ਰੇਰੀ ਹੋਵੇ। ਹਾਂਜੀ।
ਤੇ ਇਹ ਤੁਸੀਂ ਕਦੋਂ ਕੁ ਤੋਂ ਸ਼ੁਰੂ ਕੀਤਾ ਇੱਥੇ ਜਿਹੜਾ ਹੈਗਾ ਕਿ ਇਹ ਜਿਹੜਾ ਇੱਥੇ Punjab Kitab Ghar Melbourne?
ਸਾਨੂੰ ਥੋੜ੍ਹਾ ਟਾਈਮ ਹੀ ਹੋਇਆ ਜੀ, ਮਹੀਨਾ ਕੁ ਹੋਇਆ। ਅਸੀਂ ਇਹਨੂੰ ਅੱਗੇ ਦੀ ਅੱਗੇ ਵਧਾ ਰਹੇ ਹਾਂ ਹਜੇ। ਫਿਲਹਾਲ ਹਜੇ ਸਾਡਾ ਸਟਾਰਟਿੰਗ ਹੀ ਆ ਇੱਕ ਹਿਸਾਬ ਦਾ। ਹਾਂਜੀ।
ਤੇ ਤੁਸੀਂ ਇਸ ਮੌਕੇ ਤੇ ਇਸ ਸਮੇਂ ਦੌਰਾਨ ਜਦੋਂ ਤੁਸੀਂ ਹੁਣ ਕਹਿੰਦੇ ਮਹੀਨਾ ਡੇਢ ਮਹੀਨੇ ਤੁਹਾਨੂੰ ਹੋਇਆ, ਲੋਕਾਂ ਦਾ ਰਿਸਪੌਂਸ ਕਿਵੇਂ ਮਿਲਿਆ, ਕਿਵੇਂ ਕਿਤਾਬਾਂ ਲੋਕ ਤੁਹਾਡੇ ਨਾਲ ਸੰਪਰਕ ਕਰ ਰਹੇ? ਕਿਉਂਕਿ ਅੱਜ ਕੱਲ੍ਹ ਇੱਕ ਜ਼ਰੀਆ ਬਣ ਗਿਆ ਕਿ ਆਪਾਂ ਸੋਸ਼ਲ ਮੀਡੀਆ ਦੇ ਜ਼ਰੀਏ ਅਟਰੈਕਟ ਕਰਦੇ ਹਾਂ ਲੋਕਾਂ ਨਾਲ, ਹੈ ਨਾ, ਅਤੇ ਉਹਨਾਂ ਨੂੰ ਦੱਸਦੇ ਹਾਂ ਅਸੀਂ ਆਹ ਕੁਛ ਕਰ ਰਹੇ ਹਾਂ। ਅਤੇ ਜਦੋਂ ਤੁਸੀਂ ਆਪਣੀ ਗੱਲਬਾਤ, ਆਪਣੀ ਪੋਸਟ ਇੱਥੇ ਪਾਈ ਤਾਂ ਤੁਹਾਨੂੰ ਕੀ ਰਿਸਪੌਂਸ ਮਿਲਿਆ?
ਕਾਫੀ ਅੱਛਾ ਰਿਸਪੌਂਸ ਸੀਗਾ, ਕਿਉਂਕਿ ਇੱਥੇ ਆਪਣਾ ਭਾਈਚਾਰਾ ਕਾਫੀ ਮਤਲਬ ਚੰਗੇ ਅੰਕਾਂ 'ਚ ਹੈਗਾ ਅਤੇ ਉਹਨਾਂ ਵੱਲੋਂ ਵੀ ਕਾਫੀ ਰਿਸਪੌਂਸ ਵਧੀਆ ਮਿਲਿਆ, ਜਿਵੇਂ ਸਿੱਖ ਇਤਿਹਾਸ ਨਾਲ ਅਤੇ ਜਿਵੇਂ ਆਪਣੀਆਂ ਹੋਰ ਮੋਟੀਵੇਸ਼ਨਲ ਕਿਤਾਬਾਂ ਨੇ, ਜਿਵੇਂ ਤੁਸੀਂ ਕਹਿ ਲਓ ਵੀ ਰਾਮ ਸਰੂਪ ਅਣਖੀ ਦੇ ਨਾਵਲ ਨੇ, ਅਤੇ ਜਸਵੰਤ ਸਿੰਘ ਕੰਵਲ ਦੀਆਂ ਕਿਤਾਬਾਂ ਨੇ, ਉਹ ਉਹਨਾਂ ਦਾ ਕਾਫੀ ਉਹਨਾਂ 'ਚ ਰੁਝਾਨ ਸੀਗਾ।
ਜੀ।
ਹਾਂਜੀ, ਮਤਲਬ ਨੌਜਵਾਨਾਂ 'ਚ ਵੀ ਕਾਫੀ ਰੁਝਾਨ ਆ ਇੱਥੇ, ਮਤਲਬ ਕਿਤਾਬਾਂ ਪੜ੍ਹਨ 'ਚ ਰੁਚੀ ਰੱਖਦੇ ਨੇ।
ਤੇ ਜੀ, ਤੇ ਜਿਵੇਂ ਤੁਸੀਂ ਸਿੱਖ ਇਤਿਹਾਸ ਦੀ ਗੱਲ ਕਹੀ, ਮੈਂ ਦੇਖ ਰਿਹਾ ਅਜਮੇਰ ਸਿੰਘ ਦੀਆਂ ਕਿਤਾਬਾਂ ਪਈਆਂ ਨੇ, ਮੇਰਾ ਪਿੰਡ ਗਿਆਨੀ ਗੁਰਦਿੱਤ ਸਿੰਘ ਦਾ ਪਿਆ ਆ, ਬਾਈ ਗੁਰਕਪਾਲ ਸਿੰਘ ਅੱਜ ਕੱਲ੍ਹ ਕਾਫੀ ਚਰਚਾ ਦੇ ਵਿੱਚ ਨੇ, ਖੁਸ਼ੀਆਂ ਦਾ ਕੋਰਸ ਇਹਨਾਂ ਦਾ ਕਾਫੀ ਚੱਲ ਰਹੀ ਆ। ਇੱਧਰ ਆ ਮੈਂ ਪਹਿਲੀ ਵਾਰ ਦੇਖ ਰਿਹਾ ਕਿਤਾਬ ਆਸਟ੍ਰੇਲੀਆ ਵਿੱਚ ਸਿੱਖਾਂ ਦਾ ਇਤਿਹਾਸ। ਇਹ ਵੀ ਕਿਤਾਬ ਜਾਣੀ ਕਹਿ ਸਕਦੇ ਹਾਂ ਕਿ ਇੱਥੇ ਉਪਲਬਧ ਹੈਗੀ ਆ ਕਿ ਜੇਕਰ ਤੁਸੀਂ ਆਸਟ੍ਰੇਲੀਆ ਦੇ ਵਿੱਚ ਜਿਹੜਾ ਸਿੱਖਾਂ ਦਾ ਇਤਿਹਾਸ ਦੇਖਣਾ ਚਾਹੁੰਦੇ ਆ ਤਾਂ ਵੀ ਤੁਸੀਂ Punjab Kitab Ghar Melbourne ਦੇ ਨਾਲ ਰਾਬਤਾ ਕਰ ਸਕਦੇ ਆ। ਸਿੱਖਾਂ ਦੀ ਘੇਰਾਬੰਦੀ ਜਸਟਿਸ ਅਜੀਤ ਸਿੰਘ ਦੀ, ਸੋ ਹਰਿੰਦਰ ਸਿੰਘ ਮਹਿਬੂਬ ਦੀਆਂ ਕਵਿਤਾਵਾਂ ਤੁਸੀਂ ਦੇਖ ਸਕਦੇ ਆ ਇੱਥੇ। ਸੁਖਦਿਆਲ ਸਿੰਘ ਦੀਆਂ ਤਿੰਨੇ ਜਿਲਦਾਂ ਦੇ ਵਿੱਚ ਪੰਜਾਬ ਦਾ ਇਤਿਹਾਸ ਜੇਕਰ ਤੁਸੀਂ ਪੜ੍ਹਨਾ ਚਾਹੁੰਦੇ ਆ ਤਾਂ ਮੈਨੂੰ ਲੱਗਦਾ ਕਿ YouTube ਤੋਂ ਨਹੀਂ ਮਿਲਣਾ ਤੁਹਾਨੂੰ, ਸੋਸ਼ਲ ਮੀਡੀਆ ਤੋਂ ਨਹੀਂ ਮਿਲਣਾ ਤੁਹਾਨੂੰ, ਟਰੋਲਿੰਗ ਤੋਂ ਨਹੀਂ ਮਿਲਣਾ, ਤੇ ਤੁਸੀਂ ਆਪਣੇ ਘਰ ਦੇ ਵਿੱਚ ਜੇ ਕਿਤਾਬ ਲਿਆਓਗੇ ਤਾਂ ਤੁਹਾਨੂੰ ਪਤਾ ਪੰਜਾਬ ਦਾ ਇਤਿਹਾਸ ਪਤਾ ਲੱਗੂਗਾ। ਆ ਮੈਕਸ ਆਰਥਰ ਮੈਕੈਲਫ ਦਾ ਜਿਹੜਾ ਮੈਕੈਲਫ ਦੀ ਗੱਲ ਚੱਲਦੀ ਆ, ਉਹ ਵੀ ਪੰਜਾਬੀ 'ਚ ਪਿਆ ਹੈਗਾ। ਇਸ ਤੋਂ ਇਲਾਵਾ ਦਲਜੀਤ ਸਿੰਘ ਹੋਰਾਂ ਦੀ ਖਾੜਕੂ ਸੰਘਰਸ਼ ਦੀ ਸਾਖੀ, ਇਹ ਵੀ ਦੋਨੇ ਵੋਲਿਊਮ ਹੈਗੇ ਆ। ਅਜਮੇਰ ਸਿੰਘ ਦੀਆਂ ਸਾਰੀਆਂ ਕਿਤਾਬਾਂ ਤਕਰੀਬਨ ਤੁਹਾਨੂੰ ਮਿਲ ਜਾਣਗੀਆਂ, ਕਰਤਾਰ ਸਿੰਘ ਸਰਾਭਾ ਤੋਂ ਲੈ ਕੇ ਭਾਈ ਜਸਵੰਤ ਸਿੰਘ ਖਾਲੜਾ ਤੋਂ ਲੈ ਕੇ ਸੋ ਸਾਰੀਆਂ ਕਿਤਾਬਾਂ, 1984 ਦਾ ਅਣਵਰਤਿਆ ਕਹਿਰ। ਸੋ ਇਹ ਤੋਂ ਇਲਾਵਾ ਸਿੱਧੂ ਮੂਸੇਵਾਲਾ ਜਿਹੜਾ ਅੱਜ ਕੱਲ੍ਹ ਜਾਣੀ ਕਹਿ ਸਕਦੇ ਹਾਂ ਵੀ ਹਰ ਕਿਸਮ ਦਾ ਲਿਟਰੇਚਰ ਜੇਕਰ ਤੁਸੀਂ ਪੜ੍ਹਨਾ ਚਾਹੁੰਦੇ ਆ, ਇਹ ਤੁਸੀਂ ਇੱਥੋਂ ਲੈ ਸਕਦੇ ਆ। ਰਾਜਮੋਹਨ ਗਾਂਧੀ ਦੀ ਬਹੁਤ ਕਮਾਲ ਦੀ ਕਿਤਾਬ ਜਿਹੜੀ ਹੈਗੀ ਕਿ ਔਰੰਗਜ਼ੇਬ ਤੋਂ ਲੈ ਕੇ ਮਾਊਂਟ ਬੈਟਨ ਤੱਕ ਦਾ ਇਤਿਹਾਸ, ਬਹੁਤ ਕਮਾਲ ਦੀ ਕਿਤਾਬ ਆ। ਸੋ ਜਿਹੜੇ ਥੋੜ੍ਹੇ ਜਿਹੇ ਪੋਲੀਟੀਕਲ ਜਿਹੜੇ ਰਸ ਰੱਖਦੇ ਹੈਗੇ, ਸੋ ਕੈਰੋਂ ਕਤਲਕਾਂਡ, ਸੋ ਇਹ ਵੀ ਤੁਸੀਂ ਪੜ੍ਹ ਸਕਦੇ ਹੋ। ਫਿਰ ਇਹ ਤੋਂ ਇਲਾਵਾ ਰਸ਼ੀਅਨ ਲਿਟਰੇਚਰ ਦੇ ਜੇ ਤੁਸੀਂ ਸ਼ੌਕੀਨ ਹੈਗੇ ਆ ਤਾਂ ਉਹ ਵੀ ਤੁਹਾਨੂੰ ਸਾਰੀਆਂ ਕਿਤਾਬਾਂ ਇੱਥੇ ਤਕਰੀਬਨ ਮਿਲ ਜਾਣੀਆਂ। ਤੇ ਬਾਕੀ ਮੈਨੂੰ ਜਗਦੀਪ ਇਹ ਵੀ ਦੱਸਿਓ, ਕਈ ਵਾਰ ਕੀ ਗੱਲ ਹੁੰਦਾ ਕਿ ਕਿਸੇ ਦਾ ਕੋਈ ਇੰਟਰਸਟ ਹੁੰਦਾ, ਕਿਸੇ ਦਾ ਕੋਈ ਖਾਸ ਕਿਸਮ ਦਾ ਲਿਟਰੇਚਰ ਪੜ੍ਹਨਾ ਚਾਹੁੰਦਾ, ਉਹਨੂੰ ਤੁਸੀਂ ਸੁਜੈਸਟ ਵੀ ਕਰਦੇ ਹੋ?
ਹਾਂਜੀ, ਜਿਵੇਂ ਸਟਾਰਟਿੰਗ 'ਚ ਜਿਵੇਂ ਕਈ ਹੁੰਦੇ ਆ ਜੀ ਪਾਠਕ, ਉਹ ਕਹਿੰਦੇ ਵੀ ਸਾਨੂੰ ਥੋੜ੍ਹੀਆਂ ਸਿੰਪਲ ਕਿਤਾਬਾਂ ਚਾਹੀਦੀਆਂ ਜਿਹੜੀਆਂ ਸਾਨੂੰ ਸੌਖੀਆਂ ਸਮਝ ਆ ਜਾਣ, ਅਤੇ ਉਹਦੇ ਲਈ ਹੁੰਦਾ ਵੀ ਚਲੋ ਉਹਨਾਂ ਨੂੰ ਨੋਵਲ ਸੁਜੈਸਟ ਕਰਿਆ ਜਾ ਸਕਦਾ।
ਹੂੰ ਹੂੰ ਹੂੰ
ਜਿਵੇਂ ਕੋਈ ਸਿੱਖ ਇਤਿਹਾਸ ਨਾਲ ਰਿਲੇਟਡ ਹੁੰਦਾ, ਉਹਨਾਂ ਨੂੰ ਫਿਰ ਉਹੋ ਜਿਹੀਆਂ ਕਿਤਾਬਾਂ ਆਪਾਂ ਰੈਕਮੈਂਡ ਕਰ ਦਿੰਦੇ ਹਾਂ ਜੀ।
ਹੂੰ ਜੀ। ਤੇ ਇਹਦੇ ਨਾਲ ਜਿਹੜੀ ਹੁਣ ਇੱਧਰ ਮੈਂ ਇੱਕ ਚੀਜ਼ ਘਾਟ ਥੋੜ੍ਹੀ ਦੇਖ ਰਿਹਾ ਕਿ ਬੱਚਿਆਂ ਵਾਲੀਆਂ ਕਿਤਾਬਾਂ ਥੋੜ੍ਹੀਆਂ ਘੱਟ ਨੇ ਪੰਜਾਬੀ ਦਾ।
ਹਾਂਜੀ ਹਾਂਜੀ
ਇੱਥੇ ਗੱਲ ਹੈਗਾ ਕਿ ਇੱਕ ਬੜਾ ਨਾਅਰਾ ਚੱਲਦਾ ਖਾਸ ਤੌਰ 'ਤੇ ਵਿਦੇਸ਼ ਦੇ ਵਿੱਚ ਵੀ ਊੜੇ ਤੇ ਜੂੜੇ ਨਾਲ ਨਿਆਣੇ ਜੋੜ ਕੇ ਰੱਖਣੇ ਆ, ਤਾਂ ਉਹਦੇ ਵਿੱਚ ਵੀ ਇਹਦੇ ਬਾਬਤ ਵੀ ਕੋਈ ਤੁਸੀਂ ਕਰ ਰਹੇ ਆ ਖਾਸ ਤੌਰ 'ਤੇ ਵੀ ਬੱਚਿਆਂ ਵਾਲੀਆਂ ਕਿਤਾਬਾਂ ਤਾਂ ਕਿ ਬੱਚੇ ਪੰਜਾਬੀ ਸਿੱਖ ਸਕਣ, ਅੱਗੇ ਉਹਦੇ ਨਾਲ ਵੱਧ ਸਕਣ, ਥੋੜ੍ਹਾ ਇਤਿਹਾਸ ਬਾਰੇ ਵੀ ਉਹਨਾਂ ਨੂੰ ਕਾਰਟੂਨ ਵਾਲੇ ਐਂਗਲ ਦੇ ਵਿੱਚ ਪਤਾ ਲੱਗ ਸਕਦਾ।
ਹਾਂਜੀ ਹਾਂ ਜੀ ਜੀ ਹਾਂਜੀ ਹੂੰ
ਕਾਫੀ ਕਿਤਾਬਾਂ ਮੈਂ ਪੰਜਾਬ 'ਚ ਦੇਖੀਆਂ ਆਈਆਂ ਨੇ, ਉਹਦਾ ਵੀ ਯਤਨ ਕਰ ਰਹੇ ਹਾਂ।
ਹਾਂਜੀ ਹਾਂਜੀ, ਕਿਤਾਬਾਂ ਜਿਵੇਂ ਬੱਚਿਆਂ ਦੇ ਰਿਲੇਟਡ ਥੋੜ੍ਹੀਆਂ ਜਿਹੀਆਂ ਬੱਚਿਆਂ ਨੂੰ ਦੇਖਣ ਨੂੰ ਵੀ ਚੰਗੀਆਂ ਲੱਗਣ ਅਤੇ ਪੜ੍ਹਨ ਨੂੰ ਵੀ ਉਹਨਾਂ ਦੀ ਰੁਚੀ ਬਣੇ, ਅਤੇ ਉਹੋ ਜਿਹੀਆਂ ਕਿਤਾਬਾਂ ਆਪਾਂ ਮੁਹੱਈਆ ਕਰਾਵਾਂਗੇ ਜਿਵੇਂ ਜਿਵੇਂ ਆਪਣੇ ਪਾਠਕਾਂ ਦਾ ਰੁਝਾਨ ਮਿਲੂਗਾ।
ਹੂੰ
ਬਾਕੀ ਇੱਕ ਮਤਲਬ ਵੀ ਊੜੇ ਤੋਂ ਸ਼ੁਰੂ ਕਰਨਾ ਚਾਹੁੰਦੇ ਹਾਂ ਆਪਾਂ ਵੀ ਕਾਇਦਾ ਕਾਇਦਾ ਵੀ ਆਪਾਂ ਵਧੀਆ ਕਿਸਮ ਦਾ ਲੈ ਕੇ ਆਵਾਂਗੇ ਅਤੇ ਉਹਦੇ ਮਤਲਬ ਛੋਟੇ ਛੋਟੇ ਬੱਚਿਆਂ ਨੂੰ ਆਪਣਾ ਗੁਰਮੁਖੀ ਨਾਲ ਜੋੜਿਆ ਜਾ ਸਕੇ।
ਹੂੰ ਹੂੰ ਜੀ। ਮੈਲਬਰਨ ਨੂੰ ਜਿਵੇਂ ਕਹਿੰਦੇ ਆ ਮੇਲਿਆਂ ਦਾ ਸ਼ਹਿਰ ਕਿਹਾ ਜਾਂਦਾ ਹੈਗਾ, ਤੇ ਇਹਦੇ 'ਚ ਮੈਂ ਜਗਦੀਪ ਤੋਂ ਇਹ ਜਾਣਨਾ ਚਾਹੁੰਦਾ ਕਿ ਇਹ ਇੱਕ ਤਾਂ ਚਲੋ ਇਹਨਾਂ ਦਾ ਆਪਣਾ ਐਡਰੈਸ ਵੀ ਦੱਸੋ ਕਿ ਜਿੱਥੇ ਆ ਕੇ ਕਿੰਨੇ ਸਮੇਂ 'ਚ, ਕਿਉਂਕਿ ਆਪਾਂ ਕੰਮਕਾਰ ਵੀ ਕਰਨੇ ਹੁੰਦੇ ਆ, ਆਪਾਂ ਤੁਹਾਨੂੰ ਪਤਾ ਇੱਥੇ ਕਿਰਤ ਕਮਾਈ ਲਈ ਆਪਾਂ ਨੂੰ ਰੁਜ਼ਗਾਰ ਦੇ ਪੱਕੇ ਵਸੀਲੇ ਲੱਭਣੇ ਪੈਂਦੇ ਆ, ਪਰ ਇਹਦੇ ਨਾਲ ਕਿਹੜਾ ਟਾਈਮਿੰਗ ਹੋਊ ਕਿ ਤੁਸੀਂ ਆ ਕੇ ਘਰੋਂ ਲੈ ਸਕਦੇ ਆ, ਇਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਕੌਣ ਇੱਥੇ ਇਹਨੂੰ ਦੇਖਦਾ ਹੈਗਾ, ਤੇ ਜਾਂ ਕਿਹੜਾ ਕੰਟੈਕਟ ਨੰਬਰ ਹੈਗਾ ਜਿਹਦੇ 'ਤੇ ਰਾਬਤਾ ਕੀਤਾ ਜਾ ਸਕਦਾ। ਤੇ ਜਿੱਦਾਂ ਮੇਲਿਆਂ ਦੀ ਮੈਂ ਗੱਲ ਕੀਤੀ ਹੈ ਕਿ ਜਿਹੜੇ ਵੱਡੇ ਇਵੈਂਟ ਇੱਥੇ ਹੁੰਦੇ ਆ, ਕੀ ਉੱਥੇ ਇਹਨਾਂ ਦੀ ਸਟਾਲ ਉਪਲਬਧ ਹੋਇਆ ਕਰੇਗੀ, ਕਿਸ ਤਰੀਕੇ ਨਾਲ ਇਹਨਾਂ ਨਾਲ ਰਾਬਤਾ ਕੀਤਾ ਜਾ ਸਕਦਾ?
ਹਾਂਜੀ, ਜਿਵੇਂ ਤੁਸੀਂ ਕਿਹਾ ਵੀ ਮੇਲਿਆਂ ਦਾ ਸ਼ਹਿਰ ਹੈ ਮੈਲਬਰਨ, ਅਤੇ ਅਸੀਂ ਕੋਸ਼ਿਸ਼ ਤਾਂ ਇਹੀ ਕਰਾਂਗੇ ਵੀ ਹਰ ਇੱਕ ਮੇਲੇ 'ਤੇ ਪਹੁੰਚ ਸਕਿਆ ਜਾਵੇ। ਜਿਵੇਂ ਕਿ ਆਪਾਂ ਹੁਣ ਅੱਗੇ ਆਪਣਾ ਸ਼ਹੀਦੀ ਜੋੜ ਮੇਲਾ ਲੱਗਣਾ ਜੀ ਗ੍ਰਿਫਥ, ਜੋ ਕਿ ਇੱਕ ਬਹੁਤ ਵੱਡਾ ਈਵੈਂਟ ਆ ਆਪਣੇ ਇੱਥੇ, ਅਤੇ ਅਸੀਂ ਉੱਥੇ ਜ਼ਰੂਰ ਪਹੁੰਚ ਕਰਾਂਗੇ ਵੀ ਅਸੀਂ ਉੱਥੇ ਜਾ ਕੇ ਸਟਾਲ ਲਾਈਏ ਅਤੇ ਪਾਠਕਾਂ ਤੱਕ ਕਿਤਾਬਾਂ ਪਹੁੰਚਾ ਸਕੀਏ ਜੀ।
ਹੂੰ ਜੀ ਜੀ। ਤੇ ਇੱਥੇ ਜਿਵੇਂ ਤੁਸੀਂ ਮੰਨ ਲਓ ਤੁਸੀਂ ਕੰਮ 'ਤੇ ਆ ਜਾਂ ਕੰਮਕਾਰ 'ਤੇ ਹੋ, ਤੇ ਕਿਹੜੇ ਸਮੇਂ ਤੁਹਾਡੇ ਘਰੇ ਆ ਕੇ ਤੇ ਕਿੱਥੇ ਆ ਕੇ ਕਿਤਾਬਾਂ ਲੈ ਸਕਦੇ ਆ?
ਹਾਂਜੀ, ਚਲੋ ਕਈ ਵਾਰ ਮੈਂ ਰੁਝੇਵਿਆਂ 'ਚ ਹੁੰਦੇ ਹਾਂ ਆਪਾਂ, ਅਤੇ ਇੱਥੇ ਮੇਰੇ ਮਿਸਿਜ ਨੇ, ਉਹ ਵੀ ਮੇਰੇ ਨਾਲ, ਮਤਲਬ ਇੱਕ ਸਾਡਾ ਫੈਮਿਲੀ ਓਨਡ ਬਿਜ਼ਨਸ ਹੈ, ਅਤੇ ਉਹ ਕਦੋਂ ਵੀ ਤੁਸੀਂ ਇੱਥੇ ਆ ਕੇ ਮਤਲਬ ਕਿਤਾਬ ਲਿਜਾ ਸਕਦੇ ਹੋ ਜਾਂ ਸਾਨੂੰ ਮਤਲਬ ਕਾਲ ਕਰੋ ਵੀ ਮੈਨੂੰ ਇਹ ਕਿਤਾਬ ਚਾਹੀਦੀ, ਅਸੀਂ ਮੁਹੱਈਆ ਕਰਾਵਾਂਗੇ ਉਹ ਜ਼ਰੂਰ ਤੁਹਾਨੂੰ।
ਹਾਂਜੀ। ਜੇ ਮੰਨ ਲਓ ਇੱਥੇ ਨਹੀਂ ਉਪਲਬਧ ਹੈਗੀ, ਕਿੰਨੇ ਕੁ ਸਮੇਂ ਤੋਂ ਤੁਸੀਂ ਪੰਜਾਬ ਤੋਂ ਮੰਗਵਾ ਕੇ ਦੇ ਸਕਦੇ ਹੋ?
ਹਾਂਜੀ, ਪੰਜਾਬ 'ਚੋਂ ਮਹੀਨੇ ਦੇ ਅੰਦਰ ਅੰਦਰ ਸਾਨੂੰ ਆ ਜਾਂਦੀ ਆ ਜੀ ਕਿਤਾਬ। ਜੇ ਕੋਈ ਮਤਲਬ ਕੋਈ ਸਪੈਸੀਫਿਕ ਕੋਈ ਕਿਸੇ ਬੰਦੇ ਨੂੰ ਕਿਤਾਬ ਚਾਹੀਦੀ ਆ ਤਾਂ ਉਹ ਅਸੀਂ ਉਪਲਬਧ ਕਰਵਾ ਦੇਵਾਂਗੇ ਜੀ ਥੋੜ੍ਹੇ ਦਿਨਾਂ ਦੇ ਅੰਦਰ।
ਹੂੰ ਜੀ ਜੀ। ਤੇ ਤੁਹਾਡਾ ਕੀ ਕੰਟੈਕਟ ਨੰਬਰ ਆ, ਕੀ ਐਡਰੈਸ ਆ, ਕੀ ਸਾਰਾ, ਜਾਂ ਕਿ ਜੇ ਕਿਸੇ ਨੇ ਕੋਈ ਜਿਹੜੇ ਵੀ ਇੱਥੇ ਮੈਲਬਰਨ ਦੇ ਵਿੱਚ ਬੈਠੇ ਆ, ਤੇ ਇਹ ਵੀ ਦੱਸ ਦਿਓ ਕਿ ਜੇ ਮੈਲਬਰਨ ਤੋਂ ਬਾਹਰ ਰਹਿੰਦੇ ਆ, ਕਿਉਂਕਿ ਆਪਾਂ ਨੂੰ ਦੇਖਣ ਵਾਲੇ ਕੋਈ ਸਿਡਨੀ ਵੀ ਹੋ ਸਕਦੇ ਆ, ਐਡਲੇਡ ਵੀ ਹੋ ਸਕਦੇ ਆ, ਕਿਸੇ ਰੂਰਲ ਏਰੀਆ ਦੇ ਵਿੱਚ ਵੀ ਹੋ ਸਕਦੇ ਆ, ਤੇ ਉਹਨਾਂ ਦਾ ਵੀ ਇੱਛਾ ਕਰਦੀ ਹੈ ਕਿਤਾਬ ਅਸੀਂ ਪੜ੍ਹੀਏ ਪਰ ਇੱਥੇ ਆਉਣਾ ਸੰਭਵ ਨਹੀਂ ਹੈਗਾ, ਤੇ ਤੁਸੀਂ ਉਹਨਾਂ ਨੂੰ ਪੋਸਟ ਵਗੈਰਾ ਵੀ ਕਰਦੇ ਹੋ?
ਕਿਤਾਬਾਂ ਦਾ ਜੀ ਚਲੋ ਅਸੀਂ ਥੋੜ੍ਹੇ ਦਿਨਾਂ ਦੇ ਵਿੱਚ ਵੈਬਸਾਈਟ ਵੀ ਲਾਂਚ ਕਰ ਰਹੇ ਹਾਂ।
ਹੂੰ ਹੂੰ
ਬਾਕੀ ਸਾਡਾ ਪੇਜ ਆ ਜੀ ਫੇਸਬੁੱਕ 'ਤੇ Punjab Kitab Ghar Melbourne, ਉਹਨੂੰ ਵੀ ਤੁਸੀਂ ਫੋਲੋ ਕਰ ਸਕਦੇ ਹੋ।
ਹੂੰ
ਇੰਸਟਾਗ੍ਰਾਮ 'ਤੇ ਵੀ ਪੇਜ ਆ ਸਾਡਾ, ਅਸੀਂ ਉੱਥੇ ਐਕਟੀਵਿਟੀ ਰੱਖਦੇ ਹਾਂ।
ਜਦੋਂ ਜਿੱਥੋਂ ਵੀ ਸਾਨੂੰ ਆਸਟ੍ਰੇਲੀਆ ਵਾਈਡ ਕਿਤੋਂ ਵੀ ਮਤਲਬ ਕਿਤਾਬਾਂ ਦਾ ਔਡਰ ਆਊਗਾ, ਅਸੀਂ ਉਹ ਪਾਠਕ ਦੇ ਘਰ ਤੱਕ ਪਹੁੰਚਦੀ ਕਰਾਂਗੇ, ਮਤਲਬ ਪੋਸਟ ਵੀ ਕਰਾਂਗੇ। ਮੰਨ ਲਓ ਜੋ ਕੋਈ ਮੈਲਬਰਨ ਦੇ ਵਿੱਚ ਰਹਿੰਦਾ ਗਾ ਇੱਥੇ, ਉਹ ਆ ਕੇ ਪਿਕਅਪ ਵੀ ਕਰ ਸਕਦਾ। ਅਸੀਂ ਫਿਲਹਾਲ ਇਸ ਟਾਈਮ ਟਾਰਨੇਟ ਦੇ ਵਿੱਚ ਰਹਿੰਦੇ ਹਾਂ ਅਤੇ ਇੱਥੋਂ ਪਿਕਅਪ ਵੀ ਕਰ ਸਕਦੇ ਹਾਂ, ਬਾਕੀ ਅਸੀਂ ਪੋਸਟ ਥਰੂ ਵੀ ਪਾਠਕਾਂ ਤੱਕ ਪਹੁੰਚਦੀਆਂ ਕਰਾਂਗੇ ਜੀ ਕਿਤਾਬਾਂ।
ਨੰਬਰ ਦੱਸਿਓ ਆਪਣਾ, ਕੀ ਹੈ ਤੁਹਾਡਾ?
ਨੰਬਰ ਹੈ ਜੀ ਸਾਡਾ 414 498 719,
414
498 719।
ਜੀ।
ਹਾਂਜੀ, ਕਿਸੇ ਵੀ ਟਾਈਮ ਤੁਸੀਂ ਇੱਥੇ ਕੰਟੈਕਟ ਕਰਕੇ ਸਾਨੂੰ ਆਪਦੀ ਰੁਚੀ ਦੱਸ ਸਕਦੇ ਹੋ ਜਾਂ ਕੋਈ ਵੀ ਕਿਤਾਬਾਂ ਜੋ ਤੁਹਾਨੂੰ ਚਾਹੀਦੀਆਂ ਸਾਨੂੰ ਔਡਰ ਦੇ ਸਕਦੇ ਹੋ।
ਤੇ ਲਾਸਟ ਦੇ ਵਿੱਚ ਜਿਹੜਾ ਤੁਹਾਡੇ ਬਾਬਾ ਜੀ ਹੋਰਾਂ ਨੇ 70 ਸਾਲ ਪਹਿਲਾਂ ਸ਼ੁਰੂ ਕੀਤਾ ਸੀ, ਉਸ ਲੈਗੇਸੀ ਨੂੰ ਕੰਟੀਨਿਊ ਕਰਕੇ ਖੁਸ਼ੀ ਮਹਿਸੂਸ ਹੋ ਰਹੀ ਹੈ? ਕੰਮ ਤਾਂ ਤੁਸੀਂ ਹੋਰ ਵੀ ਕਰ ਸਕਦੇ ਸੀ, ਕਲੀਨਿੰਗ ਬਿਜ਼ਨਸ ਲੈ ਲੈਂਦੇ ਕੋਈ, ਹੈਂ ਜੀ, ਕੋਈ ਕੋਰੀਅਰ ਦੀ ਵੈਨ ਪਾ ਲੈਂਦੇ, ਪੈਸੇ ਤਾਂ ਸਕਦੇ ਉਹਦੇ 'ਚ ਵੱਧ ਹੀ ਬਣਨੇ ਸੀ, ਅਤੇ ਪਰ ਉਸ ਲੈਗੇਸੀ ਨੂੰ ਕੰਟੀਨਿਊ ਕਰਕੇ ਕੀ ਮਹਿਸੂਸ ਹੋ ਰਿਹਾ?
ਹਾਂਜੀ ਹਾਂਜੀ ਹਾਂਜੀ। ਬਹੁਤ ਚੰਗਾ ਮਹਿਸੂਸ ਹੋ ਰਿਹਾ ਜੀ। ਜਿਵੇਂ ਸਾਡੇ ਦਾਦਾ ਜੀ ਕਾਮਰੇਡ ਮਾਲ ਸਿੰਘ ਨੇ ਸ਼ੁਰੂ ਕੀਤਾ ਸੀ ਅਤੇ ਉਹਨਾਂ ਤੋਂ ਅੱਗੇ ਸਾਡੇ ਤਾਇਆ ਜੀ ਕਾਮਰੇਡ ਪ੍ਰੀਤਮ ਸਿੰਘ ਦਰਦੀ, ਮੇਰੇ ਡੈਡੀ ਜੀ ਅਵਤਾਰ ਸਿੰਘ ਅਣਖੀ ਜੀ, ਅਤੇ ਉਹਨਾਂ ਨੇ ਸਾਨੂੰ ਪਾਸ ਔਨ ਕੀਤਾ ਅਤੇ ਸਾਨੂੰ ਬਹੁਤ ਮਾਣ ਮਹਿਸੂਸ ਹੁੰਦਾ ਵੀ ਅਸੀਂ ਕਿਤਾਬਾਂ ਨਾਲ ਜੁੜੇ ਅਤੇ ਕਿਤਾਬਾਂ ਨਾਲ ਜੁੜ ਕੇ ਬੰਦਾ ਮਤਲਬ ਆਮ ਜ਼ਿੰਦਗੀ ਨਾਲੋਂ ਇੱਕ ਜ਼ਿੰਦਗੀ ਹੋਰ ਜੀ ਲੈਂਦਾ।
ਹੂੰ ਹੂੰ
ਕਿਹਾ ਜਾਂਦਾ, ਸਿਆਣਿਆਂ ਨੇ ਕਿਹਾ ਵੀ ਜਦੋਂ ਮੈਂ ਕਿਤਾਬਾਂ ਪੜ੍ਹਨ ਲੱਗਿਆ ਤਾਂ ਮੈਂ ਉਹਦੇ ਨਾਲ ਇੱਕ ਜ਼ਿੰਦਗੀ ਹੋਰ ਜੀ ਲਈ।
ਹੂੰ
ਅਤੇ ਉਸੇ ਤਰ੍ਹਾਂ ਅਸੀਂ ਉਸੇ ਲੈਗੇਸੀ ਨੂੰ ਕੋਸ਼ਿਸ਼ ਕਰਾਂਗੇ ਵੀ ਅਸੀਂ ਆਪਣੇ ਬੱਚਿਆਂ ਨੂੰ ਵੀ ਪਾਸ ਔਨ ਕਰੀਏ ਤਾਂ ਕਿ ਇਹ ਝੰਡਾ ਇਸੇ ਤਰ੍ਹਾਂ ਬੁਲੰਦ ਰਹੇ।
ਜੀ। ਸੋ ਦੂਜੀ ਗੱਲ ਇੱਕ ਇਹ ਆ, ਜਿਹੜੇ ਕਿਤਾਬਾਂ ਦਾ ਕੰਮ ਕਰਦੇ ਆ ਨਾ, ਉਹਨਾਂ ਦੀ ਮੈਂ ਖਾਸੀਅਤ ਦੇਖੀ, ਉਹ ਚਾਹੇ ਕਿਸੇ ਵਿਚਾਰਧਾਰਾ ਨਾਲ ਹੋਣ, ਪਰ ਉਹ ਹਰ ਵਿਚਾਰਧਾਰਾ ਦੀਆਂ ਕਿਤਾਬਾਂ ਤੁਹਾਡੇ ਤੱਕ ਲੈ ਕੇ ਆਉਂਦੇ ਆ। ਚਾਹੇ ਤੁਸੀਂ ਜਿਹੜਾ ਕਹਿ ਸਕਦੇ ਆ ਵੀ ਇਹ ਸਭ ਤੋਂ ਖੂਬਸੂਰਤੀ ਹੈ ਕਿ ਉਹ ਇੱਕ ਥਾਂ ਉਹ ਸਟਿਕ ਨਹੀਂ ਰਹਿੰਦੇ ਵੀ ਮੈਂ ਇਹਦੇ ਨਾਲ ਹੈਗਾ। ਸੋ ਇਹ ਇੱਥੇ ਵਰਤਾਰਾ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਹੈਗਾ ਕਿ ਤੁਸੀਂ ਪੰਜਾਬ ਦਾ ਇਤਿਹਾਸ ਪੜ੍ਹਨਾ, ਤੁਸੀਂ ਸਿੱਖ ਇਤਿਹਾਸ ਪੜ੍ਹਨਾ, ਤੁਸੀਂ ਰਸ਼ੀਅਨ ਲਿਟਰੇਚਰ ਪੜ੍ਹਨਾ, ਜੋ ਵੀ ਤੁਸੀਂ ਪੜ੍ਹਨਾ ਚਾਹੁੰਦੇ ਆ, ਤੁਸੀਂ ਜਗਦੀਪ ਹੋਰਾਂ ਨਾਲ ਰਾਬਤਾ ਕਰ ਸਕਦੇ ਆ। ਇਹ ਤੁਹਾਡੇ ਤੱਕ ਉਪਲਬਧ ਕਰਾਉਣਗੇ ਅਤੇ ਹਰ ਹਾਲਤ ਦੇ ਵਿੱਚ ਕਰਾਉਣਗੇ। ਅਤੇ ਸਾਨੂੰ ਇਹ ਖੁਸ਼ੀ ਹੋਈ ਕਿ ਸਾਡੇ ਪਿੰਡਾਂ ਤੋਂ, ਸਾਡੇ ਏਰੀਏ ਤੋਂ, ਖਾਸ ਤੌਰ 'ਤੇ ਬਰਨਾਲੇ ਤੋਂ, ਅਸੀਂ ਸਾਰੇ ਉੱਥੋਂ ਹੀ ਆਉਂਦੇ ਹਾਂ, ਤਾਂ ਉੱਥੋਂ ਆ ਕੇ ਇੱਥੇ ਮੈਲਬਰਨ ਦੇ ਵਿੱਚ ਵੀ ਜਗਦੀਪ ਹੋਰਾਂ ਨੇ ਉਪਰਾਲਾ ਕੀਤਾ ਅਤੇ ਇਹ ਸ਼ੁਰੂਆਤ ਕੀਤੀ, ਅਤੇ ਇਹ ਸ਼ੁਰੂਆਤ ਨੂੰ ਹੁਲਾਰਾ ਦੇਣਾ ਸਾਡਾ ਫਰਜ਼ ਬਣਦਾ। ਉਸੇ ਫਰਜ਼ ਤਹਿਤ ਇਹ ਵੀਡੀਓ ਤੁਹਾਡੇ ਤੱਕ ਲੈ ਕੇ ਆਏ ਹਾਂ। ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰਾਂ ਨੂੰ ਵੀ ਪਤਾ ਲੱਗ ਸਕੇ। ਜੇ ਕੋਈ ਕਿਤਾਬਾਂ ਪੜ੍ਹਨ ਦਾ ਸ਼ੌਕੀਨ ਹੈਗਾ, ਕਿਤਾਬਾਂ ਪੜ੍ਹਨ ਦਾ ਇੱਛੁਕ ਹੈਗਾ, ਤਾਂ ਉਹ ਇਹਨਾਂ ਨਾਲ ਰਾਬਤਾ ਕਰਕੇ ਕਿਤਾਬਾਂ ਲੈ ਸਕਦਾ। ਉਹਦੇ ਘਰ ਤੱਕ ਕਿਤਾਬਾਂ ਜਿਹੜੀਆਂ ਆ ਜਾਣਗੀਆਂ ਵਾਜਬ ਕੀਮਤਾਂ 'ਤੇ। ਇਹ ਭਰੋਸਾ ਅਸੀਂ ਦਿੰਦੇ ਹਾਂ ਕਿ ਜਿਹੜਾ ਕਹਿ ਸਕਦੇ ਕਿ ਤੁਹਾਨੂੰ ਵਾਜਬ ਕੀਮਤਾਂ 'ਤੇ ਕਿਤਾਬਾਂ ਮਿਲਣਗੀਆਂ, ਕਿਉਂਕਿ ਇਹਨਾਂ ਦੇ ਤਾਇਆ ਜੀ ਤੋਂ ਅਸੀਂ ਕਿਤਾਬਾਂ ਖਰੀਦੀਆਂ ਸੀ। ਅਸੀਂ ਜੇ ਕਹਿ ਦਈਏ ਪਾਠਕ ਬਣੇ ਆ ਕਿਤਾਬਾਂ ਦੇ, ਤਾਂ ਇਹਨਾਂ ਦੇ ਤਾਇਆ ਜੀ ਹੋਰਾਂ ਦਾ ਉਹ 'ਚ ਯੋਗਦਾਨ ਆ ਕਿ ਜਿੰਨੇ ਸਾਡੇ ਏਰੀਏ ਦੇ ਵਿੱਚ ਮੇਲੇ ਲੱਗਦੇ ਸੀ ਤਾਂ ਉੱਥੇ ਉਹਨਾਂ ਦੀ ਸਟਾਲ ਹੁੰਦੀ ਸੀ। ਉਹ ਖੁਦ ਤੁਹਾਨੂੰ ਜਿਹੜਾ ਹੈਗਾ ਕਿ ਗਾਈਡ ਕਰਦੇ ਸੀ ਵੀ ਆਹ ਕਿਤਾਬ ਕਾਕਾ ਜੀ ਤੁਸੀਂ ਲਓ, ਇਹ ਕਿਤਾਬ ਪੜ੍ਹਨ ਵਾਲੀ ਹੈ। ਤੇ ਪੈਸਿਆਂ ਦੇ ਮਾਮਲੇ ਦੇ ਵਿੱਚ ਵੀ ਉਹਨਾਂ ਨੇ ਕਦੇ ਨਹੀਂ ਮਤਲਬ ਇਹੋ ਜਿਹੀ ਕੀਤੀ ਵੀ ਇੰਨੇ ਪੈਸੇ ਲੈਣੇ ਆ, ਐਂ ਲੈਣੇ ਆ। ਤਾਂ ਉਹਨਾਂ ਦਾ ਮਕਸਦ ਹੁੰਦਾ ਸੀ ਵੀ ਅੱਖਰ ਗਿਆਨ ਲੋਕਾਂ ਤੱਕ ਵੱਧ ਤੋਂ ਵੱਧ ਜਾਵੇ। ਤੇ ਮੈਂ ਪੁਰ ਉਮੀਦ ਆ ਕਿ ਉਹਨਾਂ ਦੀ ਤੀਜੀ ਪੀੜ੍ਹੀ ਚੋਂ ਜਿਹੜੇ ਉਹਨਾਂ ਦੇ ਫਰਜ਼ੰਦ ਨੇ ਜਗਦੀਪ ਹੋਰੀਂ, ਇਹ ਵੀ ਉਸੇ ਤਰੀਕੇ ਦਾ ਜਿਹੜਾ ਉਸੇ ਲੈਗੇਸੀ ਨੂੰ, ਉਸੇ ਸਿਲਸਿਲੇ ਨੂੰ ਉਸ ਤਰੀਕੇ ਨਾਲ ਲੈ ਕੇ ਜਾਣਗੇ। ਤੁਸੀਂ sea7 Australia ਦੇ ਉੱਤੇ ਇਸ ਤਰੀਕੇ ਨਾਲ ਜੁੜੇ ਰਹੋ। ਅਸੀਂ ਹੋਰ ਵੀ ਗੱਲਾਂ ਬਾਤਾਂ, ਕੁਝ ਨਵੇਂ ਪੱਖ ਜੋ ਇੱਥੇ ਤੁਹਾਨੂੰ ਨਹੀਂ ਮਿਲ ਰਹੇ, ਜੋ ਤੁਹਾਡੇ ਤੱਕ ਗੱਲਾਂ ਬਾਤਾਂ ਨਹੀਂ ਪਹੁੰਚ ਰਹੀਆਂ, ਉਹ ਅਸੀਂ ਇਸ ਮੰਚ ਤੱਕ ਲੈ ਕੇ ਆਈਏ। ਮਿਹਰਬਾਨੀ, ਸ਼ੁਕਰੀਆ। ਕੈਮਰੇ ਦੇ ਪਿੱਛੇ avtar tehna ਨਾਲ ਮੈਨੂੰ tarandeep bilaspur ਨੂੰ ਦਿਓ ਇਜਾਜ਼ਤ। ਮਿਹਰਬਾਨੀ, ਸਤਿ ਸ਼੍ਰੀ ਅਕਾਲ।